ਸਾਡੇ ਸਰਪੰਚ ਬਣੇ ਆ, ਤਾਂ ਸਰਪੰਚਾਂ ਦੇ ਮਗਰ ਅਸੀਂ ਖੜੇ ਵੀ ਆ, ਤਾਂ ਹੁਣ ਤੱਕ ਨਾ ਤਾਂ ਪਿੰਡ 'ਚ ਕੋਈ ਗਰਾਊਂਡ ਬਣਿਆ। ਤੁਸੀਂ ਜਿਹੜੀ ਗਲੀ ਆਏ ਹੋ, ਜਿਹੜੀ ਗਲੀ ਤੁਸੀਂ ਆਏ ਹੋ, ਕੋਈ ਗਲੀ 'ਚ ਤੁਸੀਂ ਦਿਖਾ ਦਿਓ ਕਿਤੇ ਬਣੀ ਆ ਕੁਛ? ਕੁਛ ਨਹੀਂ ਹੋਇਆ ਕੰਮ ਜੀ। ਪਰ ਅਸੀਂ ਜਿਹੜੀ ਚੀਜ਼ ਮੰਗ ਰਹੇ ਹਾਂ, ਅਸੀਂ ਮੰਗ ਰਹੇ ਹਾਂ ਅੱਜ ਦੇ ਟਾਈਮ ਲਈ ਵੀ ਸਾਨੂੰ ਗਰਾਊਂਡ ਤੇ ਇੱਕ ਜਿੰਮ ਚਾਹੀਦੀ, ਕਿਉਂਕਿ ਸਾਡੇ ਪਿੰਡ 'ਚ ਨਸ਼ਾ ਬਹੁਤ ਵੜ ਚੁੱਕਿਆ। ਜੇ ਅਸੀਂ ਦੇਖਦੇ ਹਾਂ, ਕਿਉਂਕਿ ਇੱਥੇ ਜਿਹੜੇ ਹੁਣ ਕਹਿੰਦੇ ਯਾਰ ਤੁਸੀਂ ਜਿੰਮ ਮੰਗ ਲਈ ਆ, ਤੁਸੀਂ ਕੋਈ ਚੱਜ ਦੀ ਚੀਜ਼ ਮੰਗ ਲਓ, ਕੋਈ ਛੱਪੜ ਦਾ ਕੰਮ ਕਰਾ ਲਓ। ਸਾਰੀ ਉਮਰ ਸਾਡੇ ਛੱਪੜਾਂ 'ਚ ਹੀ ਨਿਕਲੀ ਆ ਜੀ। ਛੱਪੜਾਂ ਦਾ ਕੰਮ ਤਾਂ ਸਾਨੂੰ ਪਤਾ ਹੈ, ਤਾਂ ਇੱਥੇ ਆਈਂ ਰਹਿ ਜਾਣਾ। ਪਰ ਜਿਹੜੀ ਅਸੀਂ ਵੇਖੀ ਜਾਂਦੇ ਚੀਜ਼ ਕਿ ਸਾਡੇ ਪਿੰਡ 'ਚੋਂ ਨਸ਼ਾ ਕੱਢਣਾ ਸੀ, ਉਹ ਕਿਹੜੇ ਤਰੀਕੇ ਨਾਲ ਨਿਕਲੂਗਾ ਉਹ ਸਾਨੂੰ ਪਤਾ ਵੀ ਜੇ ਇੱਥੇ ਗਰਾਊਂਡ ਹੋਊ ਤਾਂ ਜਿੰਮ ਹੋਊ ਤਾਂ ਨਸ਼ਾ ਨਿਕਲੂਗਾ। ਜਦੋਂ ਉਹਨਾਂ ਨੂੰ ਕੁਛ ਚੀਜ਼ ਮਿਲ ਹੀ ਨਹੀਂ ਰਹੀ, ਖੇਡਣ ਵਾਸਤੇ ਕੁਛ ਮਿਲ ਹੀ ਨਹੀਂ ਰਿਹਾ, ਤਾਂ ਉਹ ਨਸ਼ੇ ਨਹੀਂ ਜਾਣਗੇ। ਤਾਂ ਅਸੀਂ ਉਹ ਚੀਜ਼ਾਂ ਦੀਆਂ ਮੰਗਾਂ ਰੱਖੀਆਂ ਸੀ। ਉਸ ਦਿਨ ਸੁਖਬੀਰ ਸਰ ਆਏ ਸੀ, ਉਹਨਾਂ ਕੋਲੇ ਵੀ, ਹਰਸਿਮਰਤ ਜੀ ਆਏ ਸੀ, ਉਹਨਾਂ ਕੋਲ ਵੀ ਅਸੀਂ ਰੱਖੀ ਸੀ, ਤਾਂ ਸਾਡੀ ਗੱਲ ਉਹ ਵੀ ਸੁਣ ਰਿਹਾ। ਪਰ ਅਸੀਂ ਮਤਲਬ ਇਹ ਚੀਜ਼ ਦਾ ਠੋਕ ਕੇ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਠੋਕ ਕੇ ਖੜ੍ਹੇ ਹਾਂ, ਤਾਂ ਸਾਡੇ ਜਿਹੜੇ ਮੁੱਦੇ ਅਸੀਂ ਉਠਾਏ ਆ ਉਹਨਾਂ ਦਾ ਹੱਲ ਵੀ ਠੋਕ ਕੇ ਨਿਕਲੇ। ਵੀ ਉਹ ਚੀਜ਼ ਨਾ ਹੋਵੇ ਅਸੀਂ ਕਹਿ ਤਾਂ ਜਿੱਤਣ ਤੋਂ ਬਾਅਦ ਕਹਿਣ ਵੀ ਚੱਲ ਕੋਈ ਨਹੀਂ, ਮੁੰਡਿਆਂ ਨੇ ਗੱਲ ਕਰੀ ਸੀ, ਪੁੱਛਾਂਗੇ ਨਾ। ਵੀ ਉਹਨਾਂ ਚੀਜ਼ਾਂ ਦਾ ਸਾਨੂੰ ਉਹ ਕਰਨਾ। ਖੜੇ ਹਾਂ ਅਸੀਂ ਤੁਹਾਡੇ ਮਗਰ, ਅਸੀਂ ਸ਼ਰੇਆਮ ਖੜੇ ਹਾਂ ਜੀ। ਤਾਂ ਸਾਨੂੰ ਬਸ ਜਿੰਮ ਗਰਾਊਂਡ ਚਾਹੀਦੇ ਆ। ਬਾਕੀ ਜਿਹੜੇ ਮੁੱਦੇ ਆ ਚਲੋ ਆਪਣੇ ਨਾ ਨਾਲ ਦੀ ਨਾਲ ਉਹ ਤਾਂ ਚੱਲੀ ਜਾਣਗੇ, ਪਿੰਡਾਂ 'ਚ ਕੰਮ ਪਏ ਆ ਬਥੇਰੇ। ਪਰ ਸਾਡੇ ਪਿੰਡ 'ਚ ਤਾਂ ਸਾਰੇ ਹੀ ਪਏ ਆ, ਜਿੰਨੇ ਬਣੇ ਆ ਸਰਪੰਚ ਬਣੇ ਆ ਜੀ, ਜੋ ਵੀ ਆਇਆ ਐਮ ਐਲ ਏ ਆਇਆ, ਉਹ ਆਪਸ ਵਿੱਚ ਆਪਦੀ ਪਰਸਨਲ ਲੜਾਈ ਲੈ ਕੇ ਹੋ ਰਹੇ ਆ। ਤਾਂ ਸਾਡੇ ਪਿੰਡ ਦਾ ਜਲੂਸ ਹੀ ਨਿਕਲਿਆ ਹੁਣ ਤੇ। ਆਹ ਤਾਂ ਗਲੀਆਂ ਪਤਾ ਹੀ ਨਹੀਂ ਕਿਵੇਂ ਕਿਸਮਤ ਨਾਲ ਹੀ ਬਣ ਗਈਆਂ ਜਿਹੜੀਆਂ ਆਹ, ਉਹ ਵੀ ਅੱਧੀਆਂ ਰਹਿ ਗਈਆਂ, ਮਤਲਬ ਪੂਰੀਆਂ ਹੀ ਨਹੀਂ ਚੜ੍ਹੀਆਂ। ਤੇ ਜਿਹੜੇ ਜਿਹੜੇ ਨੇ ਆਪਦੇ ਆਪਦੇ ਬਾਰਾਂ ਤੀਕ ਬਣਵਾ ਲਈਆਂ, ਤੇ ਸਾਡੇ ਸਾਰੇ ਮੇਨ ਕੰਮ ਦਾ ਪਿੰਡ ਦੇ ਜਿਹੜੀਆਂ ਮੇਨ ਗਲੀਆਂ ਉਹ ਤਾਂ ਪਈਆਂ ਹੀ ਆ ਜੀ। ਤੇ ਸਾਡੇ ਮੇਨ ਮੁੱਦੇ ਇਹੀ ਹੈਗੇ ਵੀ ਸਾਨੂੰ ਇੱਕ ਤਾਂ ਜਿੰਮ ਚਾਹੀਦੀ, ਇੱਕ ਗਰਾਊਂਡ ਚਾਹੀਦਾ ਜੀ।
ਹੈਗੀ ਪੰਚਾਇਤ ਹੈਗੀ ਪੰਚਾਇਤ ਹੈਗੀ ਪੰਚਾਇਤ ਮੇਰੇ ਪਿੰਡ ਦੇ ਬਾਹਰ।
ਨਹੀਂ।
ਕਿਆ ਕਰਨਾ ਯਾਰ, ਫਲਾਨਾ ਚਿੱਟਾ ਲਾਉਂਦਾ, ਮੋਟਰਸਾਈਕਲ ਅੰਦਰ ਕਰ ਲਓ ਆਪਦੇ। ਅਸੀਂ ਸਾਈਕਲਾਂ ਤੇ ਜਾਣ ਲੱਗ ਗਏ, ਸਾਈਕਲ ਵੀ ਉਹ ਕਹਿੰਦੇ ਯਾਰ ਅੰਦਰ ਕਰ ਲਓ, ਇੱਥੇ ਚੱਕ ਕੇ ਲੈ ਜਾਣਗੇ। ਸਾਨੂੰ ਉੱਥੇ ਟੀਕੇ ਵੀ ਥਿਆਉਂਦੇ ਰਹੇ ਆ। ਉਹੀ ਮੁੰਡੇ ਸਾਨੂੰ ਦਸਾਂ ਦਿਨਾਂ ਬਾਅਦ ਜਿੰਮ ਚ ਆਉਣ ਲੱਗ ਗਏ ਉਹ, ਤੇ ਅੱਜ ਉਹ ਮੁੰਡੇ ਨਸ਼ਾ ਛੱਡ ਕੇ ਸਾਡੇ ਨਾਲ ਜਿੰਮ ਲਾਉਂਦੇ ਆ। ਉਹ ਮੁੰਡਿਆਂ ਦੇ ਸਰੀਰ ਦੇਖੋ ਤੁਸੀਂ। ਤੇ ਅਸੀਂ ਇੱਥੋਂ ਸਾਈਕਲਾਂ ਤੇ ਦਸ ਪੰਦਰਾਂ ਕਿਲੋਮੀਟਰ ਪੈ ਜਾਂਦਾ ਸੀ, ਉੱਥੇ ਮੋਟਰਸਾਈਕਲਾਂ ਤੇ ਜਾਂਦੇ ਆ ਜਾਂ ਸਾਈਕਲਾਂ ਤੇ ਅਸੀਂ ਜਿੰਮਾਂ ਲਾਉਣ ਜਾਂਦੇ ਹਾਂ।
ਬੋਰ ਚ ਬੰਨੇ ਜਾਂਦੇ ਹੁੰਦੇ।
ਕਿਹੜੀ ਕਿਹੜੀ ਜਗ੍ਹਾ
ਆ ਮਹਿਮੇ ਸਰ ਜੀ ਹੈ ਜੀ, ਮਹਿਮੇ ਉੱਧਰ ਸਰਕਾਰੀ ਹੈਗੇ, ਇੱਧਰ ਬੁਰਜੀ ਹੋ ਗਿਆ ਜੀ। ਸਾਨੂੰ ਅਸੀਂ ਤਾਂ ਹੁਣ ਜਾਣੋਂ ਹਟੇ, ਸਾਨੂੰ ਦਸ ਪੰਦਰਾਂ ਦਿਨ ਹੋ ਗਏ ਅਸੀਂ ਜਾਣੋਂ ਹਟ ਗਏ। ਉਹਨਾਂ ਨੇ ਸਿੱਧਾ ਹੀ ਸਾਨੂੰ ਕਹਿਤਾ, ਕਹਿੰਦਾ ਯਾਰ ਤੁਹਾਡੇ ਪਿੰਡ 'ਚ ਜਮਾਂ ਗਏ ਮਰੇ ਬੰਦੇ ਆ ਜਿਹੜੇ ਜਿੰਮ ਨਹੀਂ ਤੁਸੀਂ ਲੈ ਸਕਦੇ, ਤੁਹਾਡੇ ਕੋਈ ਅੱਗਾ ਪਿੱਛਾ ਹੈ ਹੀ ਨਹੀਂ ਪਿੰਡ 'ਚ, ਤੁਸੀਂ ਸਾਡੇ ਪਿੰਡ ਆਏ ਹੋ, ਸਾਡੇ ਮੁੰਡਿਆਂ ਨੂੰ ਨਹੀਂ ਲਾਉਣ ਨੂੰ ਮਿਲਦੀ, ਆਪਦੇ ਪਿੰਡ ਲਾਓ ਨਾ। ਕਿਉਂਕਿ ਉੱਥੇ ਜੀ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ, ਸਾਡੇ ਪਿੰਡ ਦੇ ਜ਼ਿਆਦਾ ਜਾਂਦੇ ਉੱਥੇ। ਸਾਡੇ ਪਿੰਡ 'ਚ ਕੋਈ ਜਿਹੜਾ ਬੋਲ ਕੇ ਇਹ ਚੀਜ਼ਾਂ ਮੰਗ ਸਕੇ।
ਇਹ ਜਦ ਪਹਿਲਾਂ
ਜਿੰਮਾਂ ਸੀਗੀਆਂ ਦਿੱਤੀਆਂ ਜੀ, ਉਹ ਨਾਲ ਜੀ, ਉਹ ਉਹ ਬੋਝ ਦੇ ਉਹ ਟੁੱਟ ਗਈ।
ਸੀਗੀਆਂ ਜੀ ਸਾਨੂੰ।
ਨਾਲ ਹੀ।
ਤਾਂ ਬਾਹਲੇ ਸਾਲ ਹੋ ਗਏ, ਬਾਹਲੇ ਸਾਲ ਹੋ ਗਏ।
ਹਾਂ,
ਸਰਕਾਰ ਵਾਲੀ ਸੀ, ਉਹ ਸ਼ਮਸ਼ਾਨ ਘਾਟ 'ਚ ਰੱਖੀ ਸੀ ਉੱਧਰਲੇ 'ਚ।
ਹਾਂਜੀ ਹਾਂਜੀ, ਉਹ
ਉਹ ਜਿੰਮ ਪਈ ਉੱਥੇ ਗਲ ਗਈ, ਕਿਸੇ ਨੇ ਪੁੱਛਿਆ ਹੀ ਨਹੀਂ, ਦੂਜੇ ਬੰਦਿਆਂ ਨੂੰ ਜਾਣ ਨਹੀਂ ਦਿੰਦੇ ਸੀ ਉੱਥੇ।
ਇਹ ਬਹੁਤ ਅੱਛੀ ਸੋਚ ਆ ਤੁਹਾਡੀ। ਅੱਜ ਸਮੇਂ ਦੀ ਲੋੜ ਆ ਵੀ ਅਸੀਂ ਯੂਥ ਨੂੰ ਨਸ਼ਿਆਂ ਤੋਂ ਜੇ ਬਾਹਰ ਕੱਢਣਾ ਤਾਂ ਉਹਨੂੰ ਖੇਡਣਾ ਤੇ ਗਰਾਊਂਡ ਨਾ
ਉਹੀ ਚੀਜ਼ ਨਾ ਵੀ ਉਹਨੂੰ ਉਹ ਚੀਜ਼ ਦਿਓ ਜਿਹੜੀ ਚੀਜ਼ 'ਚ ਉਹ ਹੋ ਸਕੇ।
ਨਹੀਂ, ਆ ਗਈ ਆ ਗਈ ਤੁਹਾਡੀ ਗੱਲ।
ਹਾਂਜੀ।
ਉਹ ਬਹੁਤ ਜ਼ਰੂਰੀ ਹੈ। ਜਿੰਮਾਂ ਦਿੱਤੀਆਂ ਨੇ ਪਹਿਲਾਂ, ਪਰ ਉਹਦਾ ਪ੍ਰੋਪਰ ਜਾਂ ਤਾਂ ਕੋਈ ਰੂਮ ਵਗੈਰਾ ਨਹੀਂ ਹੋਣਾ ਜਾਂ ਕੋਈ ਇੱਦਾਂ ਦੀ ਵਰਤੋਂ
ਨਹੀਂ, ਸਾਰਾ ਕੁਛ ਸੀਗਾ ਜੀ, ਰੂਮ ਵੀ ਸੀਗੇ ਜੀ।
ਨਹੀਂ, ਉਹ ਸੀ ਇਹੋ ਜਿਹੀਆਂ ਜੀ, ਉਹ ਨਾ ਜਿਵੇਂ
ਸੀ ਹਲਕੀਆਂ ਥੋੜ੍ਹੀਆਂ, ਥੋੜ੍ਹੀਆਂ ਹਲਕੀਆਂ ਸੀ ਉਹ।
ਨਹੀਂ।
ਦਿੱਤੀਆਂ ਸੀ ਉਹਨਾਂ ਦਿੱਤੀਆਂ ਸੀ।
ਚਲੋ ਵਾਹਿਗੁਰੂ ਕਿਰਪਾ ਕਰੇ, ਇਸ ਵਾਰੀ ਤੁਹਾਨੂੰ ਵਧੀਆ ਜਿੰਮ ਦਿਆਂਗੇ ਮਜ਼ਬੂਤ, ਤੇ ਨਾਲ ਉਹ ਜਿੰਮ ਦਾ ਕਮਰਾ ਬਣਾ ਕੇ, ਜੇ ਕਮਰਾ ਹੈਗਾ ਤਾਂ ਠੀਕ ਹੈ, ਨਹੀਂ ਤਾਂ ਕਮਰਾ ਹੋਣਾ ਜ਼ਰੂਰੀ ਹੈ। ਜਦੋਂ ਕਮਰਾ ਨਹੀਂ ਹੁੰਦਾ ਫਿਰ ਲੋਕ ਆਪੋ ਆਪਣੇ ਘਰਾਂ ਨੂੰ ਲੈ ਜਾਂਦੇ।
ਨਹੀਂ ਸਰ, ਕਮਰੇ ਸੀਗੇ, ਸਾਰਾ ਕੁਝ ਸੀਗਾ।
ਹੂੰ
ਜੇ ਉੱਥੇ ਬੰਦਾ ਜਾਊ ਲਾਉਣ ਤਾਂ ਜਵਾ- ਸਮਾਨ ਬਚੂ ਨਾ, ਸੰਭਾਲ ਹੋਊਗੀ। ਜਦੋਂ ਲਾਉਣ ਬੰਦੇ ਦਾ ਟਾਈਮ ਹੀ ਨਹੀਂ ਮਿਲਦਾ, ਜਿਹੜਾ ਟਾਈਮ ਹੁੰਦਾ ਉਦੋਂ ਬੰਦ ਹੁੰਦੀ ਹੈ ਜੀ।
ਨਹੀਂ ਨਹੀਂ, ਟਾਈਮ ਤਾਂ ਉਹਦਾ ਫਿਕਸ ਹੋ ਜਾਊਗਾ, ਉਹ ਕੋਈ ਗੱਲ ਨਹੀਂ।
ਨਹੀਂ ਸਰ, ਉੱਥੇ ਹੁਣ ਟਾਈਮ ਆ ਮੁੰਡਿਆਂ ਦਾ, ਮਤਲਬ ਚਾਰ ਵਜੇ ਮੈਂ ਖੋਲ੍ਹਦਾ ਹੁੰਦਾ ਸੀ ਮੈਂ ਜਿੰਮ, ਠੀਕ ਹੈ ਜੀ। ਅਸੀਂ ਜਿੰਮ ਖੋਲ੍ਹ ਲੈਣੀ ਤਾਂ ਉਹ ਦਸ ਵਜੇ ਤੀਕ ਉਹ ਮੁੰਡੇ ਹੁੰਦੇ ਸੀ, ਕਿਉਂਕਿ ਅੱਠ ਸਾਢੇ ਅੱਠ ਵਜੇ।
ਵਾਹਿਗੁਰੂ ਕਿਰਪਾ ਕਰੇ, ਇਲੈਕਸ਼ਨ ਤੋਂ ਬਾਅਦ ਸਾਰਾ ਠੀਕ ਹੋ ਜੇ। ਜਿੰਮ ਦਾ ਸਮਾਨ ਤੁਹਾਨੂੰ ਵਧੀਆ ਜਿਹੜਾ ਮਜ਼ਬੂਤ ਸਮਾਨ ਹੋਊਗਾ ਉਹ, ਤੇ ਨਾਲ ਜਿਹੜਾ ਜਿੰਮ ਦਾ ਕਮਰਾ ਵਗੈਰਾ ਹੋਣਾ ਜ਼ਰੂਰੀ ਹੈ, ਨਹੀਂ ਤਾਂ ਫਿਰ ਖਿੰਡ ਜਾਂਦਾ ਸਮਾਨ।
ਨਹੀਂ, ਮਤਲਬ ਅਸੀਂ ਰੂਮ ਦੀ ਵੀ ਗੱਲ ਕਰੀ ਸੀ ਉਸ ਦਿਨ, ਸ- ਸਰ ਆਏ ਸੀ, ਉਹਨਾਂ ਨੇ ਕਿਹਾ ਸੀ ਸੁਖਬੀਰ ਜੀ ਨੇ ਕਿ ਅਸੀਂ ਤੁਹਾਨੂੰ ਕਮਰਾ ਵੀ ਲੈ ਕੇ ਦੇਵਾਂਗੇ, ਠੀਕ ਹੈ, ਵੀ ਸਾਰਾ ਕੁਝ ਹਾਂ ਕਰਾਂਗੇ ਅਸੀਂ।
ਹਾਂ ਹੂੰ ਹੂੰ ਨਹੀਂ, ਕਮਰੇ ਤੋਂ ਬਿਨਾਂ ਬਚਣਾ ਨਹੀਂ ਨਾ ਉਹ। ਹੂੰ ਹੂੰ
ਤਾਂ ਕਰਕੇ ਅਸੀਂ ਤੁਹਾਡੇ ਮਗਰ ਖੜੇ ਹਾਂ, ਕਿਉਂਕਿ ਅਸੀਂ ਹੋਰ ਪਾਰਟੀਆਂ ਨਾਲ ਵੀ ਗੱਲ ਕਰੀ, ਉਹਨਾਂ ਨੇ ਸਾਨੂੰ ਪੱਲੇ ਹੀ ਨਹੀਂ ਫੜਾਇਆ ਜੀ, ਠੀਕ ਹੈ ਜੀ। ਉਹ ਬਸ ਇੱਕ ਗੱਲ, ਕੋਈ ਨਹੀਂ ਤੁਸੀਂ ਸਾਨੂੰ ਵੋਟ ਪਾਓ, ਅਸੀਂ ਦੇਖਾਂਗੇ। ਹੁਣ ਅਸੀਂ ਕੱਲ੍ਹ ਵੀ ਗੱਲ ਕਰੀ, ਉਹਨਾਂ ਨੇ ਵੀ ਇਹੀ ਕਿਹਾ ਕੋਈ ਨਹੀਂ ਕਰਾਂਗੇ ਆਪਾਂ ਹੱਲ। ਤੇ ਵੀ ਸਾਨੂੰ ਗਰਾਊਂਡ ਗਰਾਊਂਡ ਤਾਂ ਹੁਣ ਪੰਚਾਇਤੀ ਜ਼ਮੀਨ ਤੇ ਆਈ, ਸਾਡਾ ਉਹ ਵੀ ਮੇਨ ਮਤਲਬ ਹੱਲ ਹੋਣਾ ਚਾਹੀਦਾ। ਜੇ ਉਹ ਦੂਰ ਪੈਂਦਾ, ਜ਼ਮੀਨ ਕਿਸੇ ਪਾਸੇ ਆਪਾਂ ਕਰ ਸਕਦੇ ਹਾਂ ਵੱਟਾ ਸੱਟਾ ਨਾ, ਪਰ ਸਾਨੂੰ ਹੱਲ ਤਾਂ ਹੋਵੇ ਨਾ ਪਿੰਡ ਦਾ।
ਨਹੀਂ, ਆਹ ਥਾਣਾ ਮੰਡੀ ਕੋਲੇ ਪਈ ਹੈ ਕਹਿੰਦੇ ਜ਼ਮੀਨ।
ਉਹ ਸਰਕਾਰ ਦੇ ਨਾਲ ਜੀ, ਉਹ ਜਿਹੜੀ ਦਾਣਾ ਮੰਡੀ ਨੂੰ ਫੋਕਲ ਪੁਆਇੰਟ
ਫੋਕਲ ਬਣ ਕੱਟਿਆ ਹੋਇਆ।
ਹੂੰ
ਕੱਟਿਆ ਹੋਇਆ।
ਵਧੀਆ ਕਰਾ ਦਿਓ। ਬਹੁਤ ਸਾਰੇ ਸਤਿਕਾਰਤ ਸਾਹਿਬਾਨ, ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਤੁਹਾਡੇ ਕੋਲ ਇੱਥੇ ਆ ਕੇ ਕਿ ਵੋਟਾਂ ਇਲੈਕਸ਼ਨ ਬਹੁਤ ਲੰਬੇ ਸਮੇਂ ਤੋਂ ਚੱਲਦੇ ਨੇ, ਚੱਲੀ ਜਾਣੇ ਨੇ। ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਮੇਂ ਤੋਂ ਥੋੜਾ ਹਟ ਕੇ ਕੋਸ਼ਿਸ਼ ਕਰਨ ਦੀ ਲੋੜ ਹੁੰਦੀ ਹੈ। ਸ਼ੁਰੂ 'ਚ ਕੋਸ਼ਿਸ਼ ਹੀ ਹੁੰਦੀ ਹੈ, ਜੇ ਉਹ ਸਫਲ ਹੋ ਜਾਏ ਤਾਂ ਬਹੁਤ ਵਧੀਆ ਹੋ ਜਾਂਦੀ ਹੈ, ਕਈ ਵਾਰੀ ਨਹੀਂ ਵੀ ਹੋ ਸਕਦੀ। ਸੋ ਜੋ ਤੁਸੀਂ ਮੰਗਾਂ ਮੰਗੀਆਂ ਨੇ, ਮੈਂ ਇਹਦੇ ਨਾਲ ਤੁਹਾਡੇ ਨਾਲ ਦਿਲੋਂ ਸਹਿਮਤ ਹਾਂ ਕਿ ਨਸ਼ਿਆਂ ਨੂੰ ਸਭ ਤੋਂ ਪਹਿਲਾਂ ਦੂਰ ਕਰੋ।
ਇਹ ਦਾ ਜਿਹੜਾ ਜਿਹਨੇ ਕੱਲ ਨੂੰ ਦੇਸ਼ ਦੀ, ਇਸ ਨਗਰ ਦੀ, ਇਸ ਇਲਾਕੇ ਦੀ ਵਾਗਡੋਰ ਸੰਭਾਲਣੀ ਆ, ਜੇ ਅਸੀਂ ਉਹਨੂੰ ਨਹੀਂ ਬਚਾ ਸਕਦੇ ਤੇ ਫਿਰ ਸਾਡਾ ਇਸ ਤਰ੍ਹਾਂ ਗੇੜੇ ਕੱਢਣ ਦਾ ਵੀ ਕੋਈ ਬਹੁਤਾ ਫਾਇਦਾ ਨਹੀਂ। ਖਾਸ ਤੌਰ ਤੇ ਜਿਹੜੇ ਸਾਡੇ ਬੱਚੇ ਨੇ, ਇਹ ਜਦੋਂ ਇਹਨਾਂ ਕੋਲੇ ਕੋਈ ਸਾਧਨ ਨਹੀਂ ਹੁੰਦਾ ਗਰਾਊਂਡ ਦਾ ਜਾਂ ਹੋਰ, ਜਿਹਨੂੰ ਆਪਾਂ ਐਂਟਰਟੇਨਮੈਂਟ ਕਹਿੰਦੇ ਆ, ਉਹਨਾਂ ਨੇ ਕਿਤੇ ਸ਼ਾਮ ਨੂੰ ਬੈਠਣਾ, ਜਾਣਾ, ਕਰਨਾ, ਫਿਰ ਉਹ ਕਈ ਵਾਰੀ ਜਿਹੜਾ ਸੁਸਾਇਟੀ ਹੈ ਜਿਹੜੀ ਉਹ ਇਕੱਠੀ ਹੋ ਕੇ ਗਲਤ ਰਾਹ ਪੈ ਜਾਂਦੀ। ਜੇ ਉਹਨਾਂ ਕੋਲੇ ਪ੍ਰੋਪਰ ਕੋਈ ਸਾਧਨ ਹੋਵੇ, ਕੋਈ ਉਹਦੇ ਉਹਨਾਂ ਨੂੰ ਪਤਾ ਹੋਵੇ ਅਸੀਂ ਜਾ ਕੇ ਜਿੰਮ ਲਾਉਣੀ ਜਾਂ ਅਸੀਂ ਗਰਾਊਂਡ 'ਚ ਘੰਟਾ ਲਾਉਣਾ, ਤਾਂ ਫਿਰ ਉੱਥੇ ਉਹਨਾਂ ਦਾ ਟਾਈਮ ਜਦੋਂ ਹੋ ਜਾਂਦਾ, ਉਹ ਤੋਂ ਬਾਅਦ ਫਿਰ ਉਹ ਉਹਨਾਂ ਨੂੰ ਸ਼ੌਕ ਵੀ ਹੋ ਜਾਂਦਾ, ਕਈ ਗੱਲਾਂ ਨਵੀਆਂ ਪੈਦਾ ਹੋ ਜਾਂਦੀਆਂ। ਜਦੋਂ ਇਹ ਸਾਰਾ ਕੁਝ ਨਹੀਂ ਹੁੰਦਾ, ਫਿਰ ਬੱਚੇ ਕਈ ਵਾਰੀ ਇਕੱਠੇ ਹੋ ਕੇ ਉਹਨਾਂ ਦੀ ਸੁਸਾਇਟੀ ਹੈ ਜਿਹੜੀ ਉਹ ਗਲਤ ਪਾਸੇ ਚਲੀ ਜਾਂਦੀ। ਸੋ ਇਹਨੂੰ ਦੂਰ ਕਰਾਂਗੇ। ਅੱਜ ਤਾਂ ਇਲੈਕਸ਼ਨ ਦਾ ਕੋਡ ਹੈ, ਕੁਝ ਨਹੀਂ ਹੋ ਸਕਦਾ। ਇਲੈਕਸ਼ਨ ਤੋਂ ਬਾਅਦ ਇਹ ਪ੍ਰਾਇੋਰਟੀ ਨਾਲ ਹੋਰ ਕੋਈ ਗਲੀ ਨਾਲੀ ਬਣੇ ਨਾ ਬਣੇ, ਕੋਈ ਛੱਪੜ ਹੋਵੇ ਨਾ ਹੋਵੇ, ਉਹ ਤਾਂ ਲੰਬਾ ਸਮੇਂ ਤੋਂ ਚੱਲੀ ਜਾਂਦਾ, ਅੱਗੇ ਵੀ ਚੱਲੀ ਜਾਣਾ। ਇਹ ਤੁਹਾਡੇ ਜ਼ਰੂਰੀ ਜਿਹੜੀਆਂ ਮੰਗਾਂ ਨੇ, ਇਹਦੇ ਤੇ ਅਸੀਂ ਪ੍ਰਧਾਨ ਜੀ ਕਰਕੇ ਇਹਨੂੰ ਸਿਰੇ ਚੜਾਵਾਂਗੇ। ਪਰ ਇੱਕ ਬੇਨਤੀ ਹੈ, ਤੁਸੀਂ ਤਾਂ ਇਹ ਕਰਨ ਜੋਗੇ ਬਣਾਉਣੇ।